GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਪੰਜਾਬ ਟੈਕਨੀਕਲ ਯੂਨੀਵਰਸਿਟੀ ਜਲੰਧਰ ਵਿਖੇ ਉੱਥੋਂ ਦੇ ਮੁਲਾਜ਼ਮਾਂ ਨੇ ਵਾਈਸ ਚਾਂਸਲਰ ਅਤੇ ਮੁੱਖ ਪ੍ਰਬੰਧਕਾਂ ਦੇ ਵਿਰੋਧ ਵਿੱਚ ਆਪਣਾ ਜ਼ੋਰਦਾਰ ਪ੍ਰਦਰਸ਼ਨ ਕੀਤਾ। ਉਹਨਾਂ ਨੇ ਦੋਸ਼ ਲਾਇਆ ਕਿ ਸਰਕਾਰ ਅਤੇ ਵੀਸੀ ਸਾਹਿਬ ਅਫਸਰ ਲੌਬੀ ਨੂੰ ਜੋ ਰਿਲੈਕਸੇਸ਼ਨ ਦੇ ਰਹੇ ਨੇ ਜਾਂ ਪ੍ਰਮੋਸ਼ਨਾਂ ਉਹਨਾਂ ਨੂੰ ਦਿੱਤੀਆਂ, ਪਰ ਉਹਦੇ ਬਾਵਜੂਦ ਦੂਸਰੇ ਮੁਲਾਜ਼ਮਾਂ ਨਾਲ ਧੱਕਾ ਕੀਤਾ ਗਿਆ ਹੈ, ਜੋ ਉਹਨਾਂ ਨੂੰ ਉਹਦਾ ਬਣਦਾ ਹਿੱਸਾ ਨਹੀਂ ਦਿੱਤਾ ਗਿਆ। ਸੋ ਇਸ ਸਬੰਧ ਵਿੱਚ ਅੱਜ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਮੁਲਾਜ਼ਮਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਪ੍ਰਦਰਸ਼ਨ ਵਿੱਚ ਮੰਗ ਕੀਤੀ ਕਿ ਸਾਨੂੰ ਸਾਡਾ ਬਣਦਾ ਹਿੱਸਾ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਪ੍ਰਦਰਸ਼ਨ ਨੂੰ ਹੋਰ ਜ਼ੋਰ ਸ਼ੋਰ ਨਾਲ ਕਰਾਂਗੇ ਤੇ ਜਿਸ ਕਰਕੇ ਸਰਕਾਰ ਨੂੰ ਇਹ ਚੇਤਾਵਨੀ ਦਿੰਦਿਆਂ ਹੋਇਆਂ ਯੂਨੀਵਰਸਿਟੀ ਤੇ ਦੋਸ਼ ਲਾਇਆ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਬੜੇ ਹੀ ਸਫਲਤਾਪੂਰਵਕ ਨੇਪਰੇ ਚਾੜ੍ਹਿਆ, ਉਹਦੇ ਵਿੱਚ ਸਭ ਦਾ ਸਾਥ ਦੇਣ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਅੱਜ ਆਪਣੇ ਇਸ ਰੰਗਾ ਰੰਗ ਪ੍ਰੋਗਰਾਮ ਕਰਕੇ ਸਾਡੇ 14 ਬੰਦਿਆਂ ਨੂੰ ਚਿੱਠੀਆਂ ਦੇ ਦਿੱਤੀਆਂ। ਠੀਕ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ, ਵਧੀਆ ਕੰਮ ਕੀਤਾ। ਉਹਨਾਂ ਨੂੰ ਚਿੱਠੀ ਨਾਲ ਦੇ ਕੇ ਵੀ ਕਿਹਾ ਗਿਆ ਕਿ ਜਾਣਾ ਨਹੀਂ ਹੈਗਾ। ਠੀਕ ਆ, ਉਹ ਭਾਈ ਸਾਨੂੰ ਵੀ ਜਦੋਂ ਅਸੀਂ ਵੀ ਨਹੀਂ ਆਉਂਦਾ ਕੋਈ। ਠੀਕ ਆ, ਇੱਥੇ ਜਿਹੜਾ ਬੰਦਾ ਆਇਆ ਉਹ ਬੇਹੱਦ।
ਤੇ ਆਪਾਂ ਕਿੰਨੇ ਸਿੰਘ ਹੈਗੇ ਇੱਥੇ, ਤੇ ਨਾਲੇ ਪੰਜਾਬ ਦੇ ਜੰਮਪਲ ਆ, ਤੇ ਤੁਹਾਡੇ ਤੋਂ ਇੱਕ ਨਹੀਂ ਔਰੰਗਜ਼ੇਬ ਢਾਇਆ ਜਾਂਦਾ। ਇੱਕ ਗੱਲ ਆ ਵੀ ਤੁਹਾਡੇ ਤੋਂ ਇੱਕ ਔਰੰਗਜ਼ੇਬ ਨਹੀਂ ਢਾਇਆ ਜਾਂਦਾ, ਤੇ ਢਾਹ ਲਓ ਪਤੰਦਰੋ, ਹੁਣ ਤੁਹਾਨੂੰ ਮੌਕਾ ਮਿਲਿਆ, ਢਾਹ ਲਓ। ਦੇਖੋ, ਮੇਰੇ ਕੋਲੇ ਆਰਟੀਆਈ ਦੀ ਇਨਫੋਰਮੇਸ਼ਨ ਇੰਨੀ ਕੁ ਲਈ ਹੋਈ ਆ ਵੀ ਕਿਹੜਾ ਬੰਦਾ ਕਿੱਥੇ ਭਰਤੀ ਹੋਇਆ ਤੇ ਕਿੱਥੇ ਚਲਾ ਗਿਆ। ਉਹ ਕੋਈ ਯੂਜੀਸੀ ਨਹੀਂ ਸੀਗਾ ਉਦੋਂ ਤੇ ਕੋਈ ਪੰਜਾਬ ਗਵਰਨਮੈਂਟ ਹੈ ਨਹੀਂ ਸੀ। ਕਦੇ ਯੂਜੀਸੀ ਲੱਗ ਗਿਆ ਤੇ ਕਦੇ ਪੰਜਾਬ ਗਵਰਨਮੈਂਟ ਲੱਗ ਗਿਆ, ਤੇ ਸਾਡੇ ਤੇ ਕਿਉਂ ਨਹੀਂ ਲੱਗਦਾ? ਇੱਕ ਗੱਲ ਆ ਵੀ ਸਾਡੀ ਮੰਗ ਆ ਬਈ ਜੋ ਤੁਸੀਂ ਸਾਰਿਆਂ ਨੂੰ ਸਕੇਲ ਦਿੱਤਾ, ਅਗਲਾ ਸਕੇਲ ਦਿੱਤਾ, ਜਿਹੜੇ ਬੰਦੇ ਦਾ ਹੁਣ ਸਾਰਿਆਂ ਦਾ ਹੀ ਸਕੇਲ ਬਣਦਾ। ਤੁਹਾਡੇ ਕੋਲੇ ਛੇ ਪੋਸਟਾਂ ਸੁਪਰਡੈਂਟ ਦੀਆਂ, ਜਿਵੇਂ ਅੱਜ ਦਿੱਤੀਆਂ ਹੈਗੀਆਂ, ਕੱਲ੍ਹ ਸੁਪਰਡੈਂਟ ਦੇ ਛੇ ਬੰਦਿਆਂ ਨੂੰ ਦੇ ਦਿਓ ਤੇ ਬਾਕੀਆਂ ਨੂੰ ਦੇ ਦਿਓ ਸਕੇਲ, ਤੇ ਅਸੀਂ ਆਪਣੇ ਅੰਦਰ ਬੈਠੇ ਆ। ਤੇ ਜੇ ਨਹੀਂ ਦੇਵਾਂਗੇ ਤੇ ਔਰੰਗਜ਼ੇਬ ਨੂੰ ਢਾਉਣਾ ਸਾਨੂੰ ਆਉਂਦਾ। ਮੁਲਾਜ਼ਮ ਏਕਤਾ! ਮੁਲਾਜ਼ਮ ਏਕਤਾ! ਜਿੰਦਾਬਾਦ! ਕੀ ਫਿਰ ਅੱਗ ਤੇਰਾ
ਬਿਲਕੁਲ। ਹੁਣ ਆਪਾਂ ਇਹੀ ਉਹਨੂੰ ਦਿਖਾਉਣਾ ਵੀ ਸਾਡੇ ਕੋਲ ਵੀ ਮਟੀਰੀਅਲ ਬਹੁਤ ਹੈ ਜੀ। ਏਕਤਾ!
ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੀਸੀ ਤੇ ਡੀ ਕੈਟਾਗਰੀ ਦੇ ਮੁਲਾਜ਼ਮਾਂ ਨਾਲ ਵਿਤਕਰਾ ਬੰਦ ਕਰੋ!
ਬੰਦ ਕਰੋ, ਬੰਦ ਕਰੋ, ਬੰਦ ਕਰੋ! ਇੰਕਰੀਮੈਂਟ ਦੇ ਨਾਲ ਅਫਸਰਾਂ ਵਾਲੀ ਉਹ ਕਿਉਂ ਛੱਡੀ ਆ? ਉਹ ਤੇ ਕਿਉਂ ਨਹੀਂ ਕੋਈ ਕਾਰਵਾਈ? ਉਹ ਤੇ ਕਿਉਂ ਨਹੀਂ ਕੋਈ ਡਿਸੀਜਨ ਹੈਗਾ? ਉਹਦੇ ਵਾਰੀ ਨੂੰ ਚੁੱਪ। ਫਿਰ ਮਤਲਬ ਅਸੀਂ ਤਾਂ ਇਹ ਵੀ ਨਹੀਂ ਕਹਿੰਦੇ ਵੀ ਸਾਡੀ ਆਹ ਡਿਮਾਂਡ ਹੈ। ਸਾਡਾ ਤਾਂ ਰੌਲਾ ਹੀ ਇਹ ਹੈ ਵੀ ਇੱਕ ਨੂੰ ਚੀਜ਼ ਦੇਤੀ, ਦੂਜੇ ਨੂੰ ਕਿਉਂ ਨਹੀਂ ਮਿਲ ਰਹੀ? ਜਿਹੜੀਆਂ ਚਾਰ ਚੀਜ਼ਾਂ ਹੋਰਾਂ ਨੂੰ ਦਿੱਤੀਆਂ ਨੇ, ਸਾਨੂੰ ਕਿਉਂ ਨਹੀਂ ਮਿਲਦੀਆਂ? ਵੀਸੀ ਇਸ ਗੱਲ ਦਾ ਜਵਾਬ ਦੇਵੇ। ਅਸੀਂ ਬਹੁਤ ਵੀਸੀ ਸਾਹਿਬ, ਵੀਸੀ ਸਾਹਿਬ ਕਰ ਲਿਆ ਹੁਣ, ਪਰ ਸਾਡੇ ਹੱਥ ਖੜੇ ਨੇ।
ਇੱਥੇ ਅਫਸਰਾਂ ਲਈ ਕੋਈ ਕਾਨੂੰਨ ਨਹੀਂ ਹੈਗਾ।
ਹਾਂ, ਜੋ ਮਰਜ਼ੀ ਬਣਾ ਲਓ।
ਤੁਹਾਡੇ ਲਈ ਆ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਮੁਲਾਜ਼ਮਾਂ ਨਾਲ ਵਿਤਕਰਾ ਬੰਦ ਕਰੋ! ਮੁਲਾਜ਼ਮਾਂ ਨਾਲ ਵਿਤਕਰਾ ਬੰਦ ਕਰੋ!
GYAN JYOTI ਚੈਨਲ ਤੋਂ ਮੈਂ ਬੇਅੰਤ ਸਿੰਘ ਸਿੱਧੂ, ਤੁਹਾਡਾ ਸਾਰਿਆਂ ਦਾ ਧੰਨਵਾਦ।